ਮਾਮਲਾ ਅੰਮ੍ਰਿਤਸਰ ਦੇ ਰਿਆਲਟੋ ਚੌਕ ਦਾ ਹੈ, ਜਿੱਥੇ ਦੇਰ ਰਾਤ ਇੱਕ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਇਹ ਵਾਰਦਾਤ ਦੋ ਨੌਜਵਾਨਾਂ ਦੇ ਨਾਲ ਹੋਈ, ਜੋ ਕਿ ਇੱਕ ਭਜਨ ਮੰਡਲੀ ਦੇ ਵਿੱਚ ਕੰਮ ਕਰਦੇ ਸੀ। ਉਹਨਾਂ ਨੂੰ ਨਿਸ਼ਾਨਾ ਬਣਾਉਂਦੇ ਉਹਨਾਂ ਦੇ ਉੱਤੇ ਗੋਲੀ ਚਲਾ ਦਿੱਤੀ ਗਈ, ਜਿਸ ਦੇ ਵਿੱਚ ਇੱਕ ਨੌਜਵਾਨ ਦੀ ਮੌਤ ਵੀ ਹੋ ਜਾਂਦੀ ਹੈ। ਇਸ ਸੰਬੰਧੀ ਮ੍ਰਿਤਕ ਦੇ ਸਾਥੀ ਨੇ ਦੱਸਿਆ ਕਿ ਉਹ ਭਜਨ ਮੰਡਲੀ ਦਾ ਕੰਮ ਕਰਦੇ ਹਨ ਤੇ ਦੇਰ ਰਾਤ ਜਗਰਾਤਾ ਕਰਨ ਲਈ ਦਿਆਨੰਦ ਨਗਰ ਜਾ ਰਹੇ ਸਨ, ਪਰ ਅਚਾਨਕ ਅੰਮ੍ਰਿਤਸਰ ਦੇ ਰਿਆਲਟੋ ਚੌਕ ਵਿੱਚ ਪਹੁੰਚਣ ਤੇ ਪਿੱਛੋਂ ਆਏ ਤਿੰਨ ਅਣਪਛਾਤੇ ਨੌਜਵਾਨਾਂ ਵੱਲੋਂ ਸਾਡਾ ਬੈਗ ਖੋਹਣ ਦੀ ਕੋਸ਼ਿਸ਼ ਕੀਤੀ, ਪਰ ਜਦੋਂ ਅਸੀਂ ਬੈਗ ਨਹੀਂ ਛੱਡਿਆ ਤਾਂ ਮੋਟਰਸਾਈਕਲ ਸਵਾਰ ਲੁਟੇਰੇ ਵੱਲੋਂ ਮੇਰੇ ਸਾਥੀ, ਜੋ ਕਿ ਐਕਟਿਵਾ ਚਲਾ ਰਿਹਾ ਸੀ, ਦੀ ਛਾਤੀ ਵਿੱਚ ਗੋਲੀ ਮਾਰ ਦਿੱਤੀ, ਜਿਸ ਦੀ ਮੌਕੇ ਤੇ ਹੀ ਮੌਤ ਹੋ ਗਈ ਹੈ। ਇਸ ਸੰਬੰਧੀ ਪੁਲਿਸ ਜਾਂਚ ਅਧਿਕਾਰੀ ਨੇ ਦੱਸਿਆ ਕਿ ਰਾਤ ਕੁਝ ਅਣਪਛਾਤੇ ਨੌਜਵਾਨਾਂ ਵੱਲੋਂ ਰਿਆਲਟੋ ਚੌਕ ਵਿੱਚ ਲੁੱਟ ਦੀ ਵਾਰਦਾਤ ਨੂੰ ਅੰਜਾਮ ਦਿੰਦਿਆਂ ਬੈਗ ਖੋਹਣ ਦੇ ਚਲਦੇ ਗੋਲੀ ਚਲਾਈ ਹੈ, ਜਿਸ ਨਾਲ ਇੱਕ ਨੌਜਵਾਨ ਦੀ ਮੌਤ ਹੋ ਗਈ ਹੈ, ਜੋ ਕਿ ਜਗਰਾਤਾ ਕਰਨ ਜਾ ਰਿਹਾ ਸੀ। ਫਿਲਹਾਲ ਕ੍ਰਿਮੀਨਲ ਦੀ ਕੋਈ ਫਿਤਰਤ ਨਹੀਂ ਹੈ ਕਿ ਉਹ ਕਿੱਥੇ ਕਿਹੜੀ ਘਟਨਾ ਨੂੰ ਅੰਜਾਮ ਦੇਣ। ਇਸ ਸੰਬੰਧੀ ਜਾਂਚ ਜਾਰੀ ਹੈ। ਸ਼ਹਿਰ ਵਿੱਚ ਨਾਕੇਬੰਦੀ ਸੰਬੰਧੀ ਅਸੀਂ ਕੁਝ ਵੀ ਨਹੀਂ ਕਹਿ ਸਕਦੇ।
ਉਹਨਾਂ ਦੀ ਡੈਥ ਹੋਈ, ਉਹ ਤੁਹਾਡੇ ਕੀ ਲੱਗਦੇ ਸੀ?
ਹਸਬੈਂਡ ਸੀਗੇ।
ਉਹਨਾਂ ਨੂੰ ਕੀ ਹੋਇਆ ਏਦਾਂ, ਐਸਾ ਕੀ ਹੋਇਆ ਵਾ?
ਪ੍ਰੋਗਰਾਮ ਤੇ ਗਏ ਸੀ, ਇੱਕ ਕੀਰਤਨ ਲਾ ਕੇ ਆਏ ਸੀ, ਦੂਸਰੇ ਤੇ ਜਗਰਾਤੇ ਤੇ ਚੱਲੇ ਸੀ, ਉੱਥੇ ਰਸਤੇ 'ਚ ਤਾਂ ਹਾਦਸਾ ਹੋ ਗਿਆ।
ਇਹ ਕਿੱਥੇ ਜਾ ਕੇ ਹਾਦਸਾ ਵਾਪਰਿਆ?
ਆਹ ਵਾਲੇ ਚੌਂਕ 'ਚ ਹੀ ਜਿੱਥੇ ਹੋਸਪਿਟਲ ਸੀਗਾ। ਹਾਂਜੀ।
ਰਾਡੂ ਚੌਂਕ।
ਹਾਂਜੀ।
ਤੇ ਜਿਹੜੇ ਪੁਲਿਸ ਦੀ ਇਹ ਕੀ ਵੇਖਦੇ ਹੋ, ਜਿਵੇਂ ਰਾਤ ਨੂੰ ਬੰਦਾ ਕੀ ਨਿਕਲ ਸਕਦਾ ਬਾਹਰ ਕਿ ਨਹੀਂ ਨਿਕਲ ਸਕਦਾ, ਜਿਸ ਹਿਸਾਬ ਦੇ ਹਾਲਾਤ ਹੋਏ ਆ?
ਪੁਲਿਸ ਵਾਲੇ ਬਸ ਨਾਕੇ ਨਾਕੇ ਤੇ ਖੜੇ ਹੋਣੇ ਚਾਹੀਦੇ, ਹੁੰਦੇ ਨਹੀਂ ਹੈਂ, ਤੇ ਉਹਦੇ ਥਾਂ ਥਾਂ ਤੇ ਸ਼ਰਾਬਾਂ ਪੀ ਕੇ ਬੈਠੇ ਹੁੰਦੇ ਆ। ਜੇ ਇੱਥੇ ਖੜੇ ਹੋਣ ਚੌਂਕਾਂ 'ਚ ਤੇ ਕਦੀ ਹਾਦਸਾ ਨਹੀਂ ਹੋ ਸਕਦਾ ਇਹ ਵਾਲਾ।
ਕੀ ਮੰਗ ਕਰਦੇ? ਤੁਸੀਂ ਪ੍ਰਸ਼ਾਸਨ ਕੋਲ ਕੀ ਮੰਗ ਕਰਦੇ ਹੋ?
ਅਸੀਂ ਮੰਗ ਕਰਦੇ ਹਾਂ ਸਾਡੇ ਬੰਦੇ ਨੂੰ ਇਨਸਾਫ ਮਿਲਣਾ ਚਾਹੀਦਾ ਆ। ਸਾਡੇ ਘਰ ਕੋਈ ਨਹੀਂ ਕਮਾਉਣ ਵਾਲਾ ਹੈਗਾ, ਸਾਨੂੰ ਕੌਣ ਪੁੱਛੇਗਾ?
ਬੱਚੇ ਕਿੰਨੇ ਇਹਨਾਂ ਦੇ?
ਇੱਕੋ ਕੁੜੀ ਆ, ਸਾਡਾ ਸਹੁਰਾ ਆ, ਉਹ ਪੈਰਾਲਾਈਜ਼ ਹੋਇਆ, ਕੰਮ ਨਹੀਂ ਕਰ ਸਕਦਾ। ਅਸੀਂ ਸੱਸ ਸਹੁਰਾ ਰਹਿ, ਸਹੁਰਾ ਨੂੰਹ ਰਹਿ ਗਏ ਜੇ।
ਤੁਸੀਂ ਕਿਹੜੀ ਜਗ੍ਹਾ ਰਹਿੰਦੇ ਜੇ?
ਆਰਾਮ ਨਾਲ ਕਲੋਨੀ ਗੁਰੂ ਨਾਨਕਪੁਰੇ।
ਅਸੀਂ ਨਾ ਜਾਗਰਣ ਕਰਨ ਵਾਸਤੇ ਜਾ ਰਹੇ ਸੀ ਦਿਆਨੰਦ ਨਗਰ, ਤੇ ਜਦੋਂ ਰਿਆਲਟੋ ਚੌਂਕ ਤੋਂ ਥੋੜ੍ਹਾ ਜਿਹਾ ਅੱਗੇ ਪਹੁੰਚੇ ਸੀ ਤੇ ਰਸਤੇ ਦੇ ਵਿੱਚ ਪਿੱਛੋਂ ਤਿੰਨ ਬੰਦੇ ਆਏ ਆ, ਕੋਈ ਸਾਨੂੰ ਅਣਪਛਾਤੇ ਬੰਦੇ ਸੀਗੇ, ਸਾਡੇ ਵਾਕਫ ਨਹੀਂ ਹੈਗੇ, ਅਣਪਛਾਤੇ ਬੰਦੇ ਸੀਗੇ। ਉਹਨਾਂ ਨੇ ਮੇਰਾ ਬੈਗ ਖੋਹਿਆ ਆ ਤੇ ਜਦੋਂ ਬੈਗ ਨੂੰ ਝਟਕਾ ਵੱਜਾ ਤੇ ਉਹ ਜਿਹੜਾ ਅੱਗੇ ਬੈਠਾ ਸੀਗਾ ਨਾ, ਜਿਹੜਾ ਪਿੱਛੇ ਜਿਹੜਾ ਸਭ ਤੋਂ ਪਿੱਛੇ ਬੈਠਾ ਸੀਗਾ, ਉਸਨੇ ਉਹਨੂੰ ਝਟਕਾ ਵੱਜਾ, ਬੈਗ ਖੋਹਣ ਦੀ ਕੋਸ਼ਿਸ਼ ਕੀਤੀ ਤੇ ਜਿਹੜਾ ਅੱਗੇ ਬੈਠਾ ਸੀਗਾ ਬੰਦਾ, ਉਹਨੂੰ ਗੋਲੀ ਚਲਾਤੀ, ਬੈਗ ਲੈ ਕੇ ਫਰਾਰ ਹੋ ਗਏ। ਉਹ ਗਏ ਸਿੱਧੇ ਹੀ ਚੌਂਕ ਜਿਹੜਾ ਉਧਰ ਪੈਂਦਾ ਨਾ ਆਬਾਦੀ ਵੱਲ ਨੂੰ, ਉਧਰ ਭੱਜ ਗਏ ਸਾਰੇ।
ਸਰ, ਕੀ ਸਮਝਦੇ ਹੋ, ਤੁਸੀਂ ਕਿੱਥੋਂ ਆ ਰਹੇ ਤੇ ਜਾਗਰਣ ਕਰਨ ਜਾ ਰਹੇ ਸੀ?
ਜੀ।
ਕਿਹੜੀ ਜਗ੍ਹਾ ਤੋਂ ਆ ਰਹੇ ਸੀ?
ਉਸ ਤੋਂ ਪਹਿਲਾਂ ਅਸੀਂ ਵਾਲਮੀਕੀ ਸਤਸੰਗ ਤੇ ਸੀਗੇ, ਖਜ਼ਾਨੇ ਗੇਟ ਗਰਾਊਂਡ ਦੇ ਵਿੱਚ, ਚੌਂਕ ਦੇ ਵਿੱਚ। ਉੱਥੋਂ ਅਸੀਂ 11 ਕੁ ਵਜੇ ਨਾਲ ਸਤਸੰਗ ਖਤਮ ਕੀਤਾ ਆ ਤੇ ਸਾਡਾ ਜਗਰਾਤਾ ਸੀਗਾ ਇਹ ਆਪਣੇ ਜਿਹੜਾ ਚੌਂਕ ਜਿਹੜਾ ਰਿਹਾ ਚਿਕ ਚੌਂਕ ਜਿਹੜਾ ਜਿਹੜਾ ਉੱਧਰ ਪੈਂਦਾ, ਰਿਆਲਟੋ ਚੌਂਕ ਵੱਲ ਨੂੰ ਪੈਂਦਾ ਜਿਹੜਾ ਰਤਨ ਸਿੰਘ ਚੌਂਕ, ਉੱਥੇ ਦਿਆਨੰਦ ਨਗਰ ਹੈ, ਕੋਈ ਆਬਾਦੀ ਹੈਗੀ ਦਿਆਨੰਦ ਨਗਰ, ਉੱਥੇ ਜਗਰਾਤਾ ਸੀਗਾ ਸਾਡਾ। ਉਹ ਅਟੈਂਡ ਕਰਨ ਵਾਸਤੇ ਜਾ ਰਹੇ ਸੀਗੇ। ਇਹ ਭਾਈ ਸਾਹਿਬ ਗੱਡੀ ਚਲਾ ਰਹੇ ਸੀ, ਅੱਗੇ ਬੈਠੇ ਸੀਗੇ, ਮੈਂ ਪਿੱਛੇ ਬੈਠਾ ਸੀਗਾ। ਉਹ ਪਿੱਛੋਂ ਤਿੰਨ ਬੰਦੇ ਆਏ ਅਣਪਛਾਤੇ, ਉਹ ਬੈਗ ਲੈ ਗਏ ਤੇ ਫਰਾਰ ਹੋਣ ਲੱਗੇ ਤੇ ਨਾਲ ਹੀ ਉਹਨਾਂ ਗੋਲੀ, ਅਗਲੇ ਬੰਦੇ ਨੇ ਗੋਲੀ ਚਲਾ ਦਿੱਤੀ ਜਿਹੜਾ ਡਰਾਈਵ ਕਰਦਾ ਪਿਆ ਸੀ।
ਕਿੰਨੇ ਫਾਇਰ ਕੀਤੇ ਕਿੰਨੇ ਫਾਇਰ ਕੀਤੇ ਸੀ ਗੋਲੀ?
ਇੱਕੋ ਹੀ ਫਾਇਰ ਕੀਤਾ।
ਮੌਕੇ ਤੇ ਮੌਤ ਹੋ ਗਈ ਜੀ?
ਮੌਕੇ ਤੇ ਮੌਤ ਨਹੀਂ ਹੋਈ, ਕਿਉਂਕਿ ਮੈਂ ਬੜੇ ਲੋਕਾਂ ਨੂੰ ਤਰਲੇ ਮਾਰੇ ਕਿ ਇਸ ਬੰਦੇ ਨੂੰ ਮੇਰੇ ਨਾਲ ਚੁੱਕ ਕੇ ਤੇ ਹਸਪੀਟਲ ਲੈ ਕੇ ਜਾਓ, ਕਿਸੇ ਨੇ ਕੋਈ ਮਦਦ ਨਹੀਂ ਕੀਤੀ। ਜਿਸ ਦੌਰਾਨ ਉਸ ਬੰਦੇ ਦੀ ਨਾ 5-10 ਮਿੰਟ ਉਹਨੂੰ ਸਾਹ ਆਉਂਦੇ ਸੀਗੇ, ਮਦਦ ਕਿਸੇ ਨਹੀਂ ਕਰਨ ਦੇ ਬਾਵਜੂਦ ਇਸ ਲੜਕੇ ਦੀ ਮੌਤ ਹੋਈ ਹੈ।
ਗੋਲੀ ਕਿੱਥੇ ਵੱਜੀ ਉਹਦੇ?
ਗੋਲੀ ਉਹਦੀ ਛਾਤੀ ਤੇ ਵੱਜੀ ਜੀ।
ਤੇ ਮੌਕੇ ਤੇ ਪੁਲਿਸ ਨੇ ਹੁਣ ਕੀ ਕਾਰਵਾਈ ਕੀਤੀ ਹੈ ਜੀ?
ਪੁਲਿਸ CCTV ਖੰਗਾਲ ਰਹੇ ਆ, ਜਿੱਥੇ ਹਾਦਸਾ ਹੋਇਆ ਉਹ ਲਾਗੇ ਲਾਗੇ ਜਿੰਨੀਆਂ ਵੀ ਕੋਠੀਆਂ ਉਹਦੇ ਉਹ CCTV ਦੇ ਵਿੱਚ ਫੁਟੇਜ ਜੋ ਲੈਣਗੇ, ਜੋ ਨਤੀਜਾ ਸਾਹਮਣੇ ਆਏਗਾ ਉਹ ਸਾਨੂੰ ਮਿਲ ਜਾਏਗਾ ਜੀ।
ਸਰ, ਕੀ ਸਮਝਦੇ ਹੋ VCR ਗੱਡੀਆਂ ਬੰਦ ਕਰਨ ਨਾਲ, ਚੌਂਕੀਆਂ ਬੰਦ ਕਰਨ ਨਾਲ ਡੇਲੀ ਗੁਰੂ ਨਗਰੀ ਅੰਮ੍ਰਿਤਸਰ ਦੇ ਗੋਲੀकांਡ ਹੋ ਰਿਹਾ, ਲੁੱਟਾਂ ਖੋਹਾਂ ਹੋ ਰਹੀਆਂ?
ਇਹ ਸਭ ਤੋਂ ਜ਼ਿਆਦਾ ਨਾਕਾਮੀ ਆ ਪੁਲਿਸ ਦੀ, ਠੀਕ ਹੈ ਜੀ। ਮੈਂ ਤੇ ਇਸ ਚੀਜ਼ ਦਾ ਕਹਾਂਗਾ ਕਿ ਪੁਲਿਸ ਨੇ ਵੀ ਜੋ ਹੈ ਉਹ ਜਗ੍ਹਾ ਜਗ੍ਹਾ ਤੇ ਨਾਕੇ ਜਿਹੜੇ ਆ ਨਾ ਉਹ ਹਟਾਤੇ ਆ। ਸਾਨੂੰ ਰਸਤੇ ਦੇ ਵਿੱਚ ਇੱਕ ਵੀ ਨਾਕਾ ਨਹੀਂ ਨਜ਼ਰ ਆਇਆ, ਇੱਕ ਵੀ ਨਾਕਾ ਨਜ਼ਰ ਨਹੀਂ ਆਇਆ।
ਹੁਣ ਸਰ, ਮੌਕੇ ਤੇ ਪੁਲਿਸ ਨੇ ਕੀ ਕਾਰਵਾਈ ਕੀਤੀ ਹੈ ਜੀ?
ਉਹਨਾਂ ਨੇ ਆਪਣੀ ਕਾਰਵਾਈ ਇਹ ਕੀਤੀ ਹੈ ਕਿ ਬਿਆਨ ਲਏ ਨੇ, ਕੀ ਹੋਇਆ, ਕਿਸ ਤਰ੍ਹਾਂ ਇਹ ਕਾਂਡ ਕਿਸ ਤਰ੍ਹਾਂ ਹੋਇਆ, ਹਾਦਸਾ ਕਿਸ ਤਰ੍ਹਾਂ ਵਾਪਰਿਆ। ਉਹਨਾਂ ਸਾਡੇ ਕੋਲ ਸਾਰਾ ਕੁਝ ਬਾਈਟ ਲਈ ਹੈ, ਜਿਸ ਤਰ੍ਹਾਂ ਤੁਸੀਂ ਕਰ ਰਹੇ ਹੋ, ਇਸ ਤਰ੍ਹਾਂ ਸਾਰਾ ਕੁਝ ਪੁੱਛਿਆ ਜੀ।
ਮੈਟਰ ਜੀ, ਇਹ ਜਾ ਰਹੇ ਸੀ ਜਗਰਾਤੇ ਦੇ ਰਸਤੇ ਦੇ ਵਿੱਚ ਇਹਨਾਂ ਕੋਲ ਪਰਸ ਖੋਹਣ ਪਏ ਆ, ਬੈਗ ਸੀ ਇਹਨਾਂ ਦੇ ਕੋਲ ਇੱਕ, ਉਹ ਖੋਹਣ ਪਏ ਆ ਤੇ ਇਹਨਾਂ ਨੇ ਬੈਗ ਨਹੀਂ ਛੱਡਿਆ ਆਪਣਾ, ਜਿਹਦੇ ਚ ਇਹਨਾਂ ਦੀਆਂ ਡਾਇਰੀਆਂ ਸੀ ਕਲਾਕਾਰੀ ਦੀਆਂ, ਤੇ ਉਹਨਾਂ ਨੇ ਇਹਨਾਂ ਨਹੀਂ ਛੱਡਿਆ ਤਾਂ ਉਹਨਾਂ ਨੇ ਗਾੜੀ ਦਾ ਡਰਾਈਵ ਕਰ ਰਿਹਾ ਸੀ, ਉਹਨੇ ਗੋਲੀ ਚਲਾਤੀ ਹੈ। ਇਹ ਜਿਹੜਾ ਮੁੰਡਾ ਜਿਹਦੇ ਗੋਲੀ ਲੱਗੀ ਹੈ, ਡਰਾਈਵਿੰਗ ਇਹ ਆਪਣੀ ਐਕਟਿਵਾ ਚਲਾ ਰਿਹਾ ਸੀ, ਡੈਥ ਹੋ ਗਈ।
ਸਰ, ਇੰਨੇ ਸ਼ਹਿਰ ਦੇ ਵਿੱਚ ਨਾਕੇ ਵੀ ਤੁਹਾਡੇ ਹੁੰਦੇ ਆ, ਫੋਰਸ ਵੀ ਲੱਗੀ ਹੁੰਦੀ ਹੈ, ਕੀ ਕਾਰਨ ਕੀ ਹੈ ਰੋਜ਼ ਅੰਮ੍ਰਿਤਸਰ ਦੇ ਵਿੱਚ ਗੋਲੀकांਡ ਹੋ ਰਹੇ ਆ ਜੀ, ਕੀ ਚੱਕਰ ਕੀ ਹੈ?
ਇਹਦੇ ਬਾਰੇ ਤੇ ਤੁਸੀਂ ਆਪ ਸਿਆਣੇ ਜੇ ਕਿ ਥਾਂ ਥਾਂ ਤੇ ਹੁਣ ਖਲੋਤੇ ਆ। ਹੁਣ ਜਿਹੜਾ ਕ੍ਰਿਮੀਨਲ ਬੰਦਾ ਉਹਦੇ ਬਾਰੇ ਕੀ ਕਹਿ ਸਕਦੇ ਹੋ, ਕਿਹੜਾ ਕ੍ਰਿਮੀਨਲ ਹੈ?
ਲੱਗਦਾ ਨਹੀਂ?
SMZ news ਦੇ ਲਈ ਅੰਮ੍ਰਿਤਸਰ ਤੋਂ ਹਰਜੀਤ ਸਿੰਘ ਗਰੇਵਾਲ ਦੀ ਰਿਪੋਰਟ।